ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਘੈਂਟ ਹੋਵੋਗੇ ਤੇ ਸਵਾਗਤ ਕਰਦੇ ਤੁਹਾਡਾ ਇੱਕ ਫਨੀ ਕਮੈਂਟਸ ਵਾਲੀ ਵੀਡੀਓ 'ਚ। ਹੁਣ ਆਪਾਂ ਵੀਡੀਓ ਵੀ ਵੇਖਦੇ ਤੇ ਨਾਲ ਹੀ ਆਪਾਂ ਪੜਾਂਗੇ ਕਮੈਂਟ। ਜੀ ਮਿੱਤਰੋ, ਵਹਿਮੀ ਬਦਮਾਸ਼ ਦੀ ਵੀਡੀਓ ਚੈੱਕ ਕਰਿਓ, ਫਿਰ ਆਪਾਂ ਕਮੈਂਟ ਪੜ੍ਹਦੇ ਹਾਂ ਲੋਕਾਂ ਵੱਲੋਂ ਕੀਤੇ ਹੋਏ।
ਪੁੱਤ, ਆ ਖੜਾ ਰੋਡ ਤੇ ਤੇਰਾ ਜਵਾਈ ਤੁਹਾਡਾ, ਲਾ ਸਗਨ ਆ ਕੇ।
ਕੋਈ ਨਾ ਵੀਰ, ਲੋਕਾਂ ਦੀ ਪਰਵਾਹ ਨਹੀਂ ਕਰੀਦੀ, ਤੂੰ ਪਿੱਛੇ ਵਾਲੀ ਗੱਡੀ ਥੱਲੇ ਆ ਕੇ ਮਰ ਜਾ।
ਆ ਜਾ ਕਰਾਂ ਪੁੱਤ, ਵੇਖੀ ਕਰਦਾ ਤੈਨੂੰ, ਸਿਰ ਵੇਖੀ ਤੇਰਾ ਪਾੜਦਾ।
ਦੇਖੀ ਵੀਰ, ਕਿਤੇ ਨਛੱਤਰ ਗਿੱਲ ਨਾ ਪਿੱਛੇ ਆ ਜੇ ਤੇਰੇ। ਤੇ ਮੂੰਹ ਕੱਢਿਆ ਸੁੰਦਰ ਪਰੀ ਦੇ ਬੰਡਲ ਵਰਗਾ।
गजब बेइज्जती है।
ਪੁੱਤ, ਆ ਜਾ ਕਰਾਂ, ਵੇਖੀ ਬਣਾਉਣਾ ਲੀਰਾਂ ਤੇਰੀਆਂ। ਪੁੱਤ, ਖੱਖੜੀ ਨੂੰ ਖਿਲਾਰ ਕੇ ਵੇਖੀ ਤੈਨੂੰ ਘਾਲਦਾ ਵੇਖੀ।
ਕਿੰਨੀ ਸੋਹਣੀ ਰੱਬ ਨੇ ਤੈਨੂੰ ਸਿਹਤ ਦਿੱਤੀ ਆ ਬਾਈ, ਤੂੰ ਮੋਟਰਾਂ ਚੋਰੀ ਕਰ ਯਾਰ, ਕਿਹੜੇ ਕੰਮੀ ਪਿਆ ਤੂੰ?
ਕੀ ਟਾਂਕੇ ਲਵਾਉਣਾ ਤੇਰੇ? ਟਾਂਕਿਆਂ ਦੇ ਨਿਸ਼ਾਨ ਤਾਂ ਮਿਟ ਜਾਣਗੇ, ਪਰ ਸਾਡੇ ਪਾਏ ਨਿਸ਼ਾਨ ਨਹੀਂ।
ਚੱਲ ਯਾਰ ਬਈ, ਕੁਛ ਨਹੀਂ ਹੁੰਦਾ, ਵਜ਼ੀਫਾ ਆ ਜਾਊਗਾ, ਐਵੇਂ ਗੁੱਸਾ ਨਹੀਂ ਕਰੀਦਾ ਯਾਰ।
ਵੇ ਮੈਂ ਲੱਖਾਂ ਦਿਆਂ ਦਿਲਾਂ ਦੀ ਕੁਈਨ ਆ ਤੇ ਕਿੰਗ ਮੇਰਾ ਤੂੰ ਮੁੰਡਿਆ।
ਲੱਗਦਾ ਏਸ਼ੀਅਨ ਪੇਂਟ ਲਵਾਇਆ।
बात तो सही है।
ਭਾਗਾਂ ਵਾਲਾ।
ਨਾ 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 ਨਾ।
ਜੋਕਰ।
ਵੇ ਮੈਂ ਲੱਖਾਂ ਦਿਆਂ ਦਿਲਾਂ ਦੀ ਕੁਈਨ ਆ ਤੇ ਕਿੰਗ ਮੇਰਾ ਤੂੰ ਮੁੰਡਿਆ।
ਜਦੋਂ ਅਗਲੇ ਦਿਨ ਤੂੰ ਆਪਦਾ ਮੂੰਹ ਧੋਤਾ, ਤੇਰੇ ਘਰ ਵਾਲੇ ਨੇ ਆਪਦੇ ਆਪ ਨੂੰ ਹੀ ਗੋਲੀ ਮਾਰ ਲੈਣੀ ਆ। ਬਿਊਟੀ ਪਾਰਲਰ ਵਾਲੀ ਤੇ 420 ਦਾ ਪਰਚਾ ਬਣਦਾ। ਭਾਜੀ ਧੱਕਾ ਥੋੜਾ ਨਹੀਂ, ਬਹੁਤ ਹੀ ਜ਼ਿਆਦਾ ਹੋ ਗਿਆ।
ਫੀਲਿੰਗ ਲੈਸ ਜੱਸੜਾ ਵੇ, ਕਰੇ ਨਾ ਪਿਆਰ ਤੂੰ।
ਵੀਰ, 7 ਤਰੀਕ ਦਾ ਵਿਆਹ ਵਾ, ਬਰਾਤ ਡਰਾਉਣੀ ਆ, ਕਿੰਨੇ ਪੈਸੇ ਲਏਗਾ?
अरे, कहना क्या चाहते हो?
ਸਿੱਖ ਲੈ ਰਮਾਂਸ ਕਿਤੋਂ, ਮੰਗ ਲੈ ਉਧਾਰ ਵੇ।
ਤਰਸੇਮ ਜੱਸੜ।
ਨਾ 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 ਨਾ।
ਰੋਲ ਤੇ ਤੱਪੜ।
ਫੀਲਿੰਗ ਲੈਸ ਜੱਸੜਾ ਵੇ, ਕਰੇ ਨਾ ਪਿਆਰ।
ਵਿਆਹ ਵਿੱਚ ਮਰਗ ਵਾਲਾ ਮਾਹੌਲ ਬਣਾਉਣ ਲਈ ਸੰਪਰਕ ਕਰੋ ਵੀਰ ਨਾਲ।
ਕੋਈ ਸੁੰਨੀ ਜਿਹੀ ਪਲੇਸ ਹੋਵੇ, ਜਿੱਥੇ ਨਾ ਟਰੇਸ ਹੋਵੇ।
ਤੂੰ ਬਚ ਗਿਆ ਸੀਗਾ ਕਿ ਬਰਾਤੀਆਂ ਨੇ ਜੁੱਤੀ ਫੇਰੀ ਤੇਰੇ। ਖੜੂਸ।
ਨਾ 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 ਨਾ।
ਜਲੂਸ।
ਦੋਹਾਂ ਦਾ ਜੋੜਾ ਵੀਰੇ ਮੌਜਾਂ ਮਾਣਦਾ।
ਬਰਾਤ ਭਜਾਉਣ ਲਈ ਸੰਪਰਕ ਕਰੋ। ਮਗਰ ਛਾਲ ਮਾਰ ਜਾ ਅੱਖਾਂ ਬੰਦ ਕਰਕੇ। ਕਰਦਾ ਕੀ ਆ 3 ਵੀਲਰ? ਸਾਲਿਆ, ਪਹਿਲਾਂ ਕੱਛਾਂ ਦੇ ਵਾਲ ਤਾਂ ਕੱਟ ਲੈਂਦਾ, ਰੀਲ ਬਾਅਦ ਚੋਂ ਬਣਾ ਲੈਂਦਾ।
बात तो सही है।
ਗੀਤਾ ਜੈਲਦਾਰ।
ਨਾ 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 ਨਾ।
ਟੈਂਪੂ ਜੈਲਦਾਰ।
ਤੇਰੀ ਲੱਗਦੀ ਰਹੂਗੀ ਸੀਟੀ, ਵੱਜਦੀ ਰਹੂਗੀ, ਜਿੰਨਾ ਚਿਰ ਨਹੀਂ ਉਹ ਮਿੱਤਰਾਂ ਨੂੰ ਹਾਂ ਕਰਦੀ।
ਬਈ ਥੋੜੇ ਦਿਨ ਰੁਕ ਜਾ, ਮੈਨੂੰ ਸੈਲਰੀ ਮਿਲਣ ਵਾਲੀ ਆ, ਤੈਨੂੰ ਵਾਲਾਂ 'ਚ ਪਾਉਣ ਵਾਲੀ ਡੋਰੀ ਲਿਆ ਕੇ ਦਊਂਗਾ। ਹਾਂਜੀ ਮਿੱਤਰੋ, ਆਹ ਸੀ ਅੱਜ ਦੀ ਆਪਣੀ ਫਨੀ ਕਮੈਂਟ ਵਾਲੀ ਵੀਡੀਓ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਤੇ ਕਮੈਂਟਾਂ 'ਚ ਐਂ ਵੀ ਦੱਸਿਓ ਆਪਾਂ ਕਿ ਅਗਲੀ ਵੀਡੀਓ ਕਿਹਦੇ ਤੇ ਬਣਾਈਏ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਅਗਲੀ ਫਨੀ ਕਮੈਂਟਸ ਵਾਲੀ ਵੀਡੀਓ 'ਚ। ਚਲੋ ਬਾਏ ਬਾਏ।